ਤੁਸੀਂ ਦੇਖ ਰਹੇ ਜੇ Max twenty four Punjab news channel। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਲਾਈ ਮਦਦ ਦੀ ਗੁਹਾਰ, ਟੋਕੇ ਦੇ ਵਿੱਚ ਆ ਕੇ ਕੱਟਿਆ ਗਿਆ ਸੀ ਹੱਥ। ਐਕਸੀਡੈਂਟ ਹੋਣ ਕਰਕੇ ਟੁੱਟ ਗਿਆ ਪੈਰ, ਪੈਸੇ ਨਾ ਹੋਣ ਕਰਕੇ ਨਹੀਂ ਹੋ ਸਕਿਆ ਇਲਾਜ। ਪਿਤਾ ਦੀ ਕੈਂਸਰ ਕਰਕੇ ਹੋ ਚੁੱਕੀ ਮੌਤ, ਦੋ ਵਕਤ ਦੀ ਰੋਟੀ ਤੋਂ ਵੀ ਮੁਹਤਾਜ। ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਘਰ ਦੇ ਹਾਲਾਤ ਵੇਖ ਭਰ ਜਾਣਗੀਆਂ ਅੱਖਾਂ। ਪੱਟੀ ਹਲਕੇ ਦੇ ਪਿੰਡ ਦੁਬਲੀ ਦੇ ਵਿੱਚ ਗੁਰੂ ਘਰ ਦੇ ਹੈੱਡ ਗ੍ਰੰਥੀ ਨੇ ਇਲਾਜ ਕਰਾਉਣ ਲਈ ਅਪੀਲ ਕੀਤੀ ਹੈ ਕਿ ਗ੍ਰੰਥੀ ਗੁਰਲਾਲ ਸਿੰਘ ਨੇ ਦੱਸਿਆ ਕਿ ਮੇਰੇ ਪਿਤਾ ਜੀ ਵੀ ਗੁਰੂ ਘਰ ਦੇ ਹੈੱਡ ਗ੍ਰੰਥੀ ਸਨ ਅਤੇ ਉਹਨਾਂ ਦੀ ਸ਼ੂਗਰ ਦੀ ਬਿਮਾਰੀ ਕਰਕੇ ਉਹਨਾਂ ਦੀ ਮੌਤ ਹੋ ਗਈ ਹੈ ਅਤੇ ਮੇਰੇ ਟੋਕੇ ਦੇ ਵਿੱਚ ਆ ਕੇ ਹੱਥ ਕੱਟਿਆ ਗਿਆ ਸੀ, ਪਰ ਪੈਸੇ ਨਾ ਹੋਣ ਕਰਕੇ ਇਲਾਜ ਨਹੀਂ ਕਰਵਾਇਆ ਗਿਆ, ਜਿਸ ਕਰਕੇ ਮੇਰੀ ਬਾਂਹ ਸੁੱਕ ਗਈ ਹੈ ਅਤੇ ਐਕਸੀਡੈਂਟ ਹੋਣ ਕਰਕੇ ਮੇਰਾ ਪੈਰ ਵੀ ਟੁੱਟ ਗਿਆ ਹੈ ਅਤੇ ਉਸ ਨੇ ਦਾਨੀ ਵੀਰਾਂ ਨੂੰ ਬੇਨਤੀ ਕੀਤੀ ਹੈ ਕਿ ਉਸ ਦਾ ਇਲਾਜ ਕਰਵਾਇਆ ਜਾਵੇ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵੀਰ ਜੀ, ਮੇਰਾ ਨਾਮ ਗੁਰਲਾਲ ਸਿੰਘ, ਪਿੰਡ ਦੁਬਲੀ।
ਇਹ ਕੀ ਗੱਲਬਾਤ ਹੋਈ ਹੁਣ ਪੈਰ ਨੂੰ ਜਿਹੜੀ ਪਹਿਲਾਂ ਤੁਹਾਡੇ ਹੱਥ ਨੂੰ ਕੀ ਹੋਇਆ ਸੀ, ਉਹ ਦੱਸਿਓ ਜੀ।
ਵੀਰ ਜੀ, ਮੈਂ ਇੱਦਾਂ ਦਾ ਐਕਸੀਡੈਂਟ ਹੋ ਗਿਆ ਸੀ, ਉਹ ਹੱਡੀਆਂ ਟੁੱਟ ਗਈਆਂ ਸੀ ਲੱਤ ਦੀਆਂ।
ਹਾਂ ਹਾਂਜੀ।
ਹਾਂਜੀ, ਦੋ ਢਾਈ ਮਹੀਨੇ ਹੋ ਗਏ ਵੀਰ ਜੀ, ਇਸ ਤਰ੍ਹਾਂ ਮੰਜੇ 'ਤੇ, ਕੋਈ ਹੈ ਨਹੀਂ ਗਾ ਸਾਧਨ ਕੋਈ ਵੀ ਹੁਣ ਕਮਾਉਣ ਖੁਣੋਂ।
ਹਾਂਜੀ।
ਵੀਰ ਜੀ, ਮੰਜੇ 'ਤੇ ਪਏ ਹਾਂ।
ਅੱਛਾ ਜੀ।
ਤਾਂ ਵੀਰ ਜੀ, ਹੱਥ ਟੋਕੇ ਜਾਣ ਕੇ ਕੱਟਿਆ ਗਿਆ ਸੀ। ਉਹਦੇ ਬਾਰੇ ਵੀਰ ਜੀ ਬਹੁਤ ਮੰਦਾ ਹਾਲ ਆ ਵੀਰ ਜੀ, ਗਰਮੀ 'ਚ ਵੀ ਬੰਨ੍ਹ ਕੇ ਰੱਖਣਾ ਪੈਂਦਾ, ਬਾਂਹ ਸਾਰੀ ਸੁੱਕਦੀ ਜਾਂਦੀ ਤੁਹਾਡੇ ਸਾਹਮਣੇ ਆ। ਅਤੇ ਆਹ ਜ਼ਖਮ ਵੀਰ ਜੀ ਗਾੜੀਆਂ ਉਸੇ ਤਰ੍ਹਾਂ ਪੋਲੇ ਦਾ ਪੋਲਾ ਹੀ ਆ।
ਅੱਛਾ ਜੀ।
ਹਾਂਜੀ ਵੀਰ ਜੀ।
ਵੀਰ ਜੀ, ਕਿੰਨੇ ਚਿਰ ਹੋ ਗਿਆ ਇਹ ਤੁਹਾਡੇ ਹੱਥ ਕੱਟੇ ਨੂੰ?
ਹੱਥ ਟ ਕੱਟੇ ਨੂੰ ਵੀਰ ਜੀ ਅੱਠ ਨੌ ਸਾਲ ਹੀ ਹੋ ਚੱਲੇ ਵੀਰ ਜੀ।
ਅੱਛਾ।
ਹਾਂਜੀ।
ਤੇ ਅੱਠ ਨੌ ਸਾਲ ਹੋ ਗਏ, ਤੇ ਕੰਮ ਕਾਹਦਾ ਕਰਦੇ ਜੀ ਬਾਬਾ ਜੀ?
ਵੀਰ ਜੀ, ਮੈਂ ਪਾਠੀ ਸਿੰਘ।
ਅੱਛਾ ਜੀ, ਕਿਹੜੇ ਗੁਰਦੁਆਰਾ ਸਾਹਿਬ ਜੀ?
ਹਾਂਜੀ। ਵੀਰ ਜੀ, ਗੁਰਦੁਆਰਾ ਸਾਹਿਬ ਨੇ ਇਸ ਤਰ੍ਹਾਂ ਹੀ ਖੁੱਲ੍ਹਾ ਹੀ ਡਿਊਟੀ ਲਾ ਕੇ।
ਅੱਛਾ ਜੀ।
ਹਾਂਜੀ।
ਤੇ ਬਾਬਾ ਜੀ, ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਹੁੰਦਾ ਹੈ?
ਹੁਣ ਵੀਰ ਜੀ ਇਸ ਤਰ੍ਹਾਂ ਹੀ ਪਾਠਾਂ ਤੋਂ ਹੀ। ਹਾਂਜੀ।
ਅੱਛਾ ਜੀ, ਪਾਠਾਂ ਤੋਂ।
ਹਾਂਜੀ ਵੀਰ ਜੀ, ਪਾਠਾਂ ਤੋਂ ਹੀ।
ਤੇ
ਹੁਣ ਤਾਂ ਵੀਰ ਜੀ ਦੋ ਢਾਈ ਮਹੀਨੇ ਹੋ ਚੱਲੇ ਸਾਨੂੰ ਮੰਜੇ 'ਤੇ ਹੀ ਬੈਠੇ ਹਾਂ।
ਅੱਛਾ ਜੀ, ਮੰਜੇ ਤੇ।
ਹਾਂਜੀ ਹਾਂਜੀ ਹਾਂਜੀ, ਮੰਜੇ 'ਤੇ ਵੀਰ ਜੀ, ਇਸ ਤਰ੍ਹਾਂ ਲੱਤ 'ਤੇ ਸੱਟ ਲੱਗਣ ਕਾਰਨ।
ਅਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਬੌੜਿਆ ਜੀ ਤੁਹਾਡਾ?
ਨਹੀਂ ਨਹੀਂ ਵੀਰ ਜੀ, ਕੋਈ ਨਹੀਂ।
ਕੋਈ ਸੱਜਣ ਮਿੱਤਰ ਕੋਈ ਆ ਗਿਆ?
ਕੋਈ ਨਹੀਂ ਵੀਰ ਜੀ, ਕੋਈ ਨਹੀਂ।
ਵੀਰ ਜੀ, ਪਰਿਵਾਰ ਦੇ ਵਿੱਚ ਤੁਸੀਂ ਕਿੰਨੇ ਜਣੇ ਜੀ?
ਵੀਰ ਜੀ, ਮਾਤਾ ਜੀ ਆ ਮੇਰੇ ਅਤੇ ਭੈਣ ਮੇਰੇ ਵਿਆਹੇ ਹੋਏ ਨੇ।
ਅੱਛਾ ਜੀ, ਮਾਤਾ ਜੀ ਬਜ਼ੁਰਗ ਨੇ?
ਹਾਂਜੀ। ਹਾਂਜੀ, ਬਜ਼ੁਰਗ ਨੇ ਮਾਤਾ ਜੀ।
ਕਿੰਨੀ ਉਮਰ ਉਹਨਾਂ ਦੀ?
ਕੋਈ ਵੀਰ ਜੀ ਹੋਊਗੀ ਪੰਜਾਹ ਸੱਠ ਦੇ ਲਾਗੇ ਬੰਨੇ।
ਤੇ ਫਿਰ ਘਰ ਦਾ ਕੰਮ ਸਾਰਾ ਉਹਨਾਂ ਨੂੰ ਕਰਨਾ ਪੈਂਦਾ?
ਮਾਤਾ ਦੇ ਸਿਰ 'ਤੇ ਵੀਰ ਜੀ, ਹਾਂਜੀ।
ਉਹੋ ਹੀ ਤੁਹਾਨੂੰ ਸਾਂਭਦੇ ਨੇ?
ਉਹੀ ਵੀਰ ਜੀ ਮੈਨੂੰ ਸਾਂਭਦੇ ਮਾਤਾ ਜੀ।
ਉਹ ਵੀ ਬਿਮਾਰ ਰਹਿੰਦੇ?
ਉਹ ਵੀ ਮਾ ਬਿਮਾਰ ਰਹਿੰਦੇ ਵੀਰ ਜੀ, ਹਾਂਜੀ।
ਅੱਛਾ, ਪਿਤਾ ਜੀ
ਲੱਤਾਂ ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ, ਹਾਂਜੀ।
ਪਿਤਾ ਜੀ ਨੂੰ ਕੀ ਗੱਲ ਹੋਈ ਹੈ?
ਉਹਨਾਂ ਨੂੰ ਵੀਰ ਜੀ ਕੈਂਸਰ ਹੋ ਗਈ ਸੀ, ਪੂਰੇ ਹੋ ਗਏ ਪਿਤਾ ਜੀ।
ਅੱਛਾ ਜੀ, ਉਹ ਕੀ ਕਰਦੇ ਸੀਗੇ?
ਹਾਂਜੀ। ਉਹ ਵੀ ਵੀਰ ਜੀ ਪਹਿਲਾਂ ਪਾਠੀ ਸਿੰਘ ਸੀ, ਮੁੜ ਕੇ ਸੇਵਾ ਕਰਦੇ ਸੀ ਪੰਜਾਂ ਪਿਆਰਿਆਂ ਦੀ ਗੁਰਦੁਆਰਾ ਸਾਹਿਬ ਉੱਥੇ।
ਅੱਛਾ ਵੀਰ ਜੀ, ਇੱਕ ਤੁਸੀਂ ਇਹ ਅਹ, ਸਿਰ ਦੀ ਦਵਾਈ ਵੀ ਕੋਈ ਖਾਣ ਦਾ ਜੇ ਫਾਈਲ ਵੀ ਵਿਖਾਈ ਤੁਸੀਂ, ਇਹ ਕੀ ਗੱਲਬਾਤ ਹੋਈ ਹੈ?
ਇਹ ਵੀ ਵੀਰ ਜੀ ਸਿਰ ਦੇ ਕੋਈ ਸਮਝ ਜੀ ਨਹੀਂ ਆਉਂਦੀ ਕੀ ਗੱਲਬਾਤ ਆ। ਪੰਜ ਛੇ ਹਜ਼ਾਰ ਰੁਪਈਏ ਦੀ ਵੀਰ ਜੀ ਦਵਾਈ ਆਉਂਦੀ ਮਹੀਨੇ ਦੀ।
ਅੱਛਾ ਜੀ।
ਹਾਂਜੀ। ਤਾਂ ਵੀਰ ਜੀ ਉਹ ਵੀ ਕਿਹੜੀ ਹੋਸਪਿਟਲੋਂ ਵੀਰ ਜੀ ਦਵਾਈ ਆਉਂਦੀ ਆ, ਛੇ ਹਜ਼ਾਰ ਰੁਪਈਆ ਮਹੀਨੇ ਦਾ ਵੀਰ ਜੀ ਖਰਚਾ ਆ।
ਹਾਂਜੀ। ਅੱਛਾ।
ਤਾਂ ਵੀਰ ਜੀ ਉਹ ਵੀ ਪਾਠਾਂ ਦੇ ਸਿਰ ਤੋਂ ਪੂਰਾ ਨਹੀਂ ਗਾ ਹੁੰਦਾ।
ਅੱਛਾ ਜੀ।
ਹਾਂਜੀ ਵੀਰ ਜੀ।
ਵੀਰ ਜੀ, ਜਿਹੜੇ ਦਾਨੀ ਸੱਜਣ ਆ ਉਹਨਾਂ ਨੂੰ ਕੀ ਬੇਨਤੀ ਕਰਨੀ ਚਾਹੀਦੀ?
ਅਸੀਂ ਵੀਰ ਜੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਵੀਰ ਜੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਅੱਛਾ ਜੀ।
ਹਾਂਜੀ ਵੀਰ ਜੀ।
ਤੇ
ਘਰ ਦੇ ਹਾਲਾਤ ਦੇ ਕਾਨੇ ਦੀ ਸਰਕੀ ਪਈ ਹੈ ਤੇ ਕੀ ਹੈ ਹਾਲ?
ਵੀਰ ਜੀ ਤੁਹਾਡੇ ਸਾਹਮਣੇ ਹੀ ਆ ਜੋ ਕੁਛ ਹੈਗਾ, ਵੇਖ ਲਓ। ਹਾਂਜੀ।
ਅੱਛਾ ਜੀ।
ਹਾਂਜੀ।
ਹੁਣ ਰੋਟੀ ਪਾਣੀ ਦਾ ਫਿਰ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ?
ਅਰੇ ਇਸ ਤਰ੍ਹਾਂ ਵੀਰ ਜੀ ਇੱਕ ਡੰਗਰ ਆ, ਮਾਤਾ ਵਿਚਾਰੀ ਉਹਨੂੰ ਸਾਂਭ ਕੇ ਤੇ ਵੀਰ ਜੀ ਉਸ ਤੋਂ ਹੀ ਚਲਾਉਂਦੀ ਹੈ ਘਰ ਬਾਰ। ਹਾਂਜੀ।
ਪੈਰ 'ਤੇ ਕੀ ਗੱਲ ਹੋਈ ਫਿਰ?
ਪੈਰ 'ਤੇ ਵੀਰ ਜੀ ਐਕਸੀਡੈਂਟ ਹੋ ਗਿਆ ਸੀ।
ਅੱਛਾ ਜੀ।
ਹਾਂਜੀ, ਉਹ ਹੱਡੀਆਂ ਟੁੱਟ ਗਈਆਂ ਵੀਰ ਜੀ ਲੱਤ ਦੀਆਂ। ਹਾਂਜੀ।
ਤੇ ਹੱਥ ਦਾ ਕੀ ਦੱਸਿਆ ਡਾਕਟਰਾਂ ਨੇ, ਕਿੰਨੇ ਪੈਸੇ ਲੱਗਣੇ ਆ ਜਾਂ?
ਡਾ ਵੀਰ ਜੀ ਉਹਨਾਂ ਢਾਈ ਤੋਂ ਤਿੰਨ ਲੱਖ ਰੁਪਇਆ ਦੱਸਣਾ ਕਿ ਆਪਰੇਸ਼ਨ ਹੋਊਗਾ ਹੱਥ ਦਾ। ਹਾਂਜੀ।
ਅੱਛਾ ਜੀ।
ਹਾਂਜੀ।
ਇਹ ਬਾਂਹ ਸੁੱਕਦੀ ਜਾਂਦੀ ਹੈ।
ਹਾਂਜੀ, ਬਾਂਹ ਸੁੱਕਦੀ ਜਾਂਦੀ ਆ ਵੀਰ ਜੀ, ਤੁਹਾਡੇ ਸਾਹਮਣੇ ਹੀ ਆ ਜੋ ਕੁਛ ਹੈਗਾ। ਹਾਂਜੀ।
ਇਹਦਾ ਅਜੇ ਤੱਕ ਇਲਾਜ ਹੀ ਨਹੀਂ ਕਰਾਇਆ ਗਿਆ।
ਢਾਈ ਲੱਖ।
ਵੀਰ ਜੀ ਇਲਾਜ ਨਹੀਂ ਕਰਾਇਆ ਗਿਆ, ਪੈਸੇ ਖੁਣੋਂ ਹੀ ਗਏ। ਹਾਂਜੀ।
ਅੱਛਾ ਜੀ। ਕੀ ਅਪੀਲ ਕਰਨੀ ਚਾਹੁੰਦੇ ਤੁਸੀਂ?
ਅਸੀਂ ਵੀਰ ਜੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਦਾਨੀ ਸੱਜਣਾ ਗਾੜੀ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜੋ ਵੀਰ ਜੀ ਅਸੀਂ ਹੱਥ ਦਾ ਇਲਾਜ ਕਰਾ ਲਈਏ ਅਤੇ ਮੈਂ ਆਪਦਾ ਸਿਰ ਦਾ ਵੀ ਵੀਰ ਜੀ ਨਾਲ ਇਲਾਜ ਕਰਾ ਸਕਾਂ।
ਅੱਛਾ ਜੀ। ਸਿਰ ਦੇ ਉਹਨਾਂ ਦਵਾਈ ਕਿੰਨੀ ਆਉਂਦੀ ਹੈ ਜੀ ਮਹੀਨੇ ਦੀ ਤੁਹਾਡੀ?
ਵੀਰ ਜੀ ਇਹ ਛੇ ਹਜ਼ਾਰ ਰੁਪਈਏ ਦੀ ਮਹੀਨੇ ਦੀ ਦਵਾਈ ਆਉਂਦੀ।
ਉਹ ਫਿਰ ਕਿੱਥੋਂ ਆਉਂਦੇ ਪੈਸੇ ਫਿਰ?
ਉਹ ਵੀਰ ਜੀ ਇਸ ਤਰ੍ਹਾਂ ਹੀ ਕਦੀ ਆ ਗਈ, ਕਦੀ ਨਾ ਆ ਗਈ। ਹਾਂਜੀ।
ਅੱਛਾ ਜੀ।
ਹਾਂਜੀ।
ਕੋਈ ਕਿਸੇ ਤੋਂ ਮੰਗ ਮੁੰਗ ਕੇ ਲੈਣੇ ਪੈਂਦੇ ਪੈਸੇ?
ਮੰਗ ਮੁੰਗ ਕੇ ਵੀਰ ਜੀ ਕਿਸੇ ਤੋਂ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਅਪੀਲ ਕਰਨੀ ਚਾਹੋਗੇ ਵੀ ਜਿਹੜਾ ਤੁਹਾਡਾ ਕੋਈ ਇਲਾਜ ਹੋ ਜੇ? ਮਤਲਬ ਇੱਕ ਸਰੀਰ ਆ ਤੇ ਕਿੰਨੀਆਂ ਪ੍ਰੋਬਲਮਾਂ ਤੁਹਾਨੂੰ ਸਾਰੀਆਂ ਦੱਸਿਓ, ਸਿਰ ਤੋਂ ਲੈ ਕੇ ਪੈਰਾਂ ਤੱਕ।
ਪ੍ਰੋਬਲਮ ਵੀਰ ਜੀ ਹੁਣ ਇਹ ਆ ਵੀ ਪੈਰ 'ਤੇ ਵੀ ਸੱਟ ਲੱਗੀ ਹੋਈ ਆ, ਦੋ ਢਾਈ ਮਹੀਨੇ ਹੋ ਗਏ ਤੁਰਿਆ ਨਹੀਂ ਜਾਂਦਾ।
ਹਾਂਜੀ। ਹਾਂਜੀ।
ਤਾਂ ਵੀਰ ਜੀ ਸਿਰ ਦੀ ਵੀ ਪ੍ਰੋਬਲਮ ਆ, ਉਹ ਵੀ ਦਵਾਈ ਕਿਹੜੀ ਹੋਸਪਿਟਲ ਤੋਂ ਚੱਲਦੀ ਅੰਮ੍ਰਿਤਸਰ ਤੋਂ।
ਕਿਹੜੀ ਹਸਪੀਟਲ? ਅੱਛਾ ਜੀ।
ਹਾਂਜੀ। ਤਾਂ ਵੀਰ ਜੀ ਉੱਥੋਂ ਹਾਂਜੀ, ਹੱਥ ਵੀ ਵੀਰ ਜੀ ਕੱਟਿਆ ਹੋਇਆ।
ਹੱਥ ਵੀ ਕੱਟਿਆ ਜੀ?
ਹਾਂਜੀ।
ਅੱਛਾ ਜੀ।
ਹਾਂਜੀ। ਅਸੀਂ ਤਾਂ ਬਸ ਵੀਰ ਜੀ ਇਹੀ ਬੇਨਤੀ ਕਰਦੇ ਹਾਂ, ਸਾਡਾ ਇਲਾਜ ਕਰਾ ਦਿੱਤਾ ਜਾਵੇ, ਹੋਰ ਨਹੀਂ ਵੀਰ ਜੀ ਕੁਛ ਵੀ।
ਸਿਰਫ ਇਕੱਲਾ ਇਲਾਜ ਹੀ ਕਰਾ ਦਿੱਤਾ ਜੀ?
ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ, ਕੋਈ ਰਿਸ਼ਤੇਦਾਰ ਨੇ ਮਦਦ ਕੀਤੀ ਹੋਵੇ ਤੁਹਾਡੀ?
ਨਹੀਂ ਵੀਰ ਜੀ, ਕਿਸੇ ਵੀ ਰਿਸ਼ਤੇਦਾਰ ਨਹੀਂ। ਨਹੀਂ ਨਹੀਂ ਵੀਰ ਜੀ।
ਅੱਛਾ ਜੀ, ਕਿਸੇ ਰਿਸ਼ਤੇਦਾਰ ਨੇ ਮਦਦ? ਵੀਰ ਜੀ, ਜੇ ਮੰਨ ਲਓ ਅਹ, ਅਹ, ਪਾਠ ਤੋਂ ਇਲਾਵਾ ਕੋਈ ਹੋਰ ਵੀ ਕੰਮ ਕਰਦੇ ਰਹੇ ਕਿ ਜਾਂ ਨਹੀਂ ਕੋਈ?
ਨਹੀਂ ਵੀਰ ਜੀ, ਪਾਠ ਹੀ ਬਸ ਇਕੱਲਾ।
ਅੱਛਾ, ਪਾਠ ਕਰਦੇ ਰਹੇ।
ਹਾਂਜੀ। ਕਿਉਂਕਿ ਵੀਰ ਜੀ ਇੱਕ ਹੱਥ ਦਾ ਕਰਕੇ ਹੁਣ ਕੋਈ ਹੁੰਦਾ ਵੀ ਨਹੀਂ ਹੋਰ ਕੋਈ ਕੰਮ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਗੁਜ਼ਾਰਾ ਫਿਰ ਕਿਸ ਤਰ੍ਹਾਂ ਹੁੰਦਾ? ਇੱਕ ਬੰਨੇ ਦਵਾਈ ਵੀ ਆਉਣ ਡਈ ਆ।
ਦਵਾਈ ਵੀਰ ਜੀ ਕਦੀ ਆ ਜਾਂਦੀ ਆ, ਕਦੀ ਨਹੀਂ ਆਉਂਦੀ, ਫਿਰ ਇਸ ਤਰ੍ਹਾਂ ਹੀ ਵੀਰ ਜੀ ਚੱਲੀ ਜਾਂਦਾ। ਹਾਂਜੀ।
ਆਪਣਾ ਵੀਰ ਜੀ ਨੰਬਰ ਬੋਲ ਦਿਓ ਤੇ ਅੰਤ ਵਿੱਚ ਜਿੰਨੇ ਵੀ ਐਨ ਆਰ ਆਈ ਵੇਖਣ ਦੇ ਨੇ, ਉਹਨਾਂ ਨੂੰ ਆਪਣੀ ਕੰਡੀਸ਼ਨ ਦੱਸ ਕੇ ਹੈਲਪ ਵਾਸਤੇ ਕਹਿ ਦਿਓ ਵੀ ਤੁਹਾਡੀ ਕਿਸ ਤਰ੍ਹਾਂ ਹੈਲਪ ਹੋਵੇ, ਕੋਈ ਪੈਸੇ ਦੀ ਜਾਂ ਤੁਹਾਡਾ ਇਲਾਜ ਕਰਾ ਕੇ ਦਿੱਤਾ ਜਾਵੇ, ਇਹ ਜ਼ਰੂਰ ਦੱਸਿਓ।
ਵੀਰ ਜੀ ਆਪਾਂ ਤਾਂ ਕਹਿੰਦੇ ਭਾਵੇਂ ਆਪਣਾ ਇਲਾਜ ਹੀ ਕਰਾ ਦਿੱਤਾ ਜਾਵੇ ਹੱਥ ਦਾ ਅਤੇ ਜਾਂ ਦਵਾਈ ਦਾ ਵੀਰ ਜੀ।
ਜੀ।
ਹਾਂਜੀ।
ਅੱਛਾ ਜੀ।
ਹਾਂਜੀ, ਹੋਰ ਵੀਰ ਜੀ ਚਲੋ ਬਾਕੀ।
ਜੀ।
ਹਾਂਜੀ।
ਬਾਬਾ ਜੀ, ਤੁਸੀਂ ਪਾਠ ਕਰਦੇ ਜੇ, ਮੈਂ ਚਾਹਾਂਗਾ ਜਿੰਨੇ ਦਰਸ਼ਕ ਚਲੋ ਵੇਖਣ ਦੇ ਨੇ ਤੁਹਾਡੇ, ਇਹ ਮਨ ਕਰਦਾ ਹੈ ਕਿ ਦੁਬਾਰਾ ਮੈਂ ਠੀਕ ਹੋ ਕੇ ਪਾਠ ਕਰਨ ਜਾਵਾਂ?
ਹੋਰ। ਬਿਲਕੁਲ ਬਿਲਕੁਲ ਵੀਰ ਜੀ।
ਅੱਛਾ ਜੀ।
ਹਾਂਜੀ।
ਇੱਕ ਕੋਈ ਮੂਲ ਮੰਤਰ ਦਾ ਪਾਠ ਸੁਣਾ ਦਿਓ ਜਿੰਨੀ ਸੰਗਤ ਸੁਣ ਲਵੇ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਹਾਂਜੀ।
ਮੋਬਾਇਲ ਨੰਬਰ ਆਪਣਾ ਬੋਲ ਦਿਓ।
ਵੀਰ ਜੀ, ਮੋਬਾਇਲ ਨੰਬਰ ਬੋਲ ਦਿਓ ਆਪਣਾ।
ਵਾਹਿਗੁਰੂ। ਦੂਜਾ ਮੋਬਾਇਲ ਨੰਬਰ ਵੀਰ ਜੀ ਅਠਾਨਵੇਂ ਪੰਜ ਉਣਾਹਠ ਇਕਤਾਲੀ ਨੌ ਸੌ ਤਿੰਨ, ਅਠਾਨਵੇਂ ਪੰਜ ਉਣਾਹਠ ਇਕਤਾਲੀ ਨੌ ਸੌ ਤਿੰਨ।
ਜੀ।
ਇੱਥੇ ਕੋਈ ਗੂਗਲ ਪੇ, ਫੋਨ ਪੇ ਚੱਲਦਾ ਵਾ?
ਹਾਂਜੀ ਵੀਰ ਜੀ, ਚੱਲਦਾ ਹੈ।
ਕੀ ਚੱਲਦਾ ਜੇ?
ਵੀਰ ਜੀ ਗੂਗਲ ਪੇ ਵੀ ਚੱਲਦਾ, ਫੋਨਪੇ ਵੀ ਚੱਲਦਾ।
ਅੱਛਾ ਜੀ।
ਹਾਂਜੀ।
ਧੰਨਵਾਦ।